ਸ਼ਾਮ ਦੇ ਵੱਜ ਗਏ ਆ ਪੰਜ। ਤੁਹਾਨੂੰ ਆ ਇਹਨਾਂ ਨਾਲ ਮਿਲਾਉਨੇ ਆ। ਇਹ ਆਵਾਜ਼ਾਂ ਦੇ ਰਹੇ ਆ ਵੀ ਤੁਸੀਂ ਪਹੁੰਚੋ। ਤੁਹਾਨੂੰ ਇਹਨਾਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਉਨੇ ਆ ਆਪਾਂ। ਆ ਜਿਹੜੇ ਆ ਨਾ, ਆ ਜਿਹੜੇ ਇਹ ਆਏ ਆ ਨਾਨਕੇ, ਤੇ ਨਾਨਕੇ ਆ ਗਏ, ਇਹਨਾਂ ਦੀ ਜੂਨ ਜਿਹੜੀ ਆ ਨਾ ਵਿਗੜ ਚੁੱਕੀ ਆ। ਤੁਹਾਨੂੰ ਨਾਨਕਿਆਂ ਦਾ ਕਿੱਦਾਂ ਦਾ ਲੱਗਣ ਦਿਆ ਵਾ ਮਾਹੌਲ ਚਾਲ ਇੱਥੇ ਆਣ ਕੇ?
ਹਮਕੋ ਆ ਪੱਠੇ ਵਢਾਉਂਦੇ, ਉਹ ਪੱਠੇ ਨਹੀਂ, ਕੀ ਆ, ਬੁੱਥੇ ਬੁੱਥੇ ਬਿਠਾਉਂਦੇ ਆ।
ਹਾਂ, ਬੁੱਥੇ, ਇਹ ਬੁੱਥੇ ਵਢਾਉਂਦੇ ਆ ਨਾ।
ਆਏ ਬੁੱਥੇ ਵਢਾਉਂਦੇ ਉੱਥੇ ਉੱਥੇ ਗਈ ਘੜੀ ਜੇ ਪਾਪਾ ਜਾਣਾ ਹੋਈ ਤੇ ਜਾਈਏ ਪੱਧਰੀ।
ਉਦਾਂ ਤੁਹਾਡਾ ਪਿੰਡ ਕਿਹੜਾ ਵੈਸੇ? ਅੱਛਾ, ਤੁਹਾਨੂੰ ਵੇਲੋ ਇੱਥੇ ਸੱਦ ਕੇ ਤੇ ਵੇਲੋ ਤੁਹਾਡੇ ਤੋਂ ਬੁੱਥੇ ਵਧਾਉਂਦਾ ਆ ਵੀ ਤੁਸੀਂ ਹਨਾ ਨਾਨਕੇ ਆਏ ਜੇ, ਤੁਸੀਂ ਸ- ਸੇਵਾ ਪਾਣੀ ਤੁਹਾਡੀ ਕਰਨ, ਇੱਜ਼ਤ ਮਾਨ ਤੁਹਾਡਾ ਕਰਨ ਨਾ।
ਕੋਈ ਗੱਲ ਨਹੀਂ, ਕੋਈ ਯਾਰ
ਹੈ ਨਹੀਂ ਆ, ਹੈ ਨਹੀਂ ਆ।
ਇੱਥੇ ਕੋਈ
ਹਾਂ, ਤੇਰਾ ਕੀ ਹਿਸਾਬ ਕਿਤਾਬ ਆ? ਹੈਲੋ, ਪਹਿਲਾਂ ਦੱਸ ਤੇਰਾ ਨਾਮ ਕੀ ਆ ਤੇ ਤੈਨੂੰ ਨਾਨਕੇ ਆ ਕੇ ਕਿੱਦਾਂ ਦਾ ਲੱਗਣ ਦਿਆ ਵਾ?
ਪ੍ਰਿੰਸ। ਵਧੀਆ।
ਵਧੀਆ ਲੱਗਣ ਦਿਆ ਵਾ? ਮਤਲਬ ਤੇਰੇ ਤੋਂ ਕੰਮ ਕਰਾਉਣ, ਭਾਵੇਂ ਤੂੜੀ ਵਢਾਉਣ, ਜੋ ਮਰਜ਼ੀ ਤੂੜੀ ਬਣਵਾਉਣ ਤੇ ਭਾਵੇਂ ਕਣਕ ਡਰਮਾਂ 'ਚ ਪਾਉਣ, ਤੈਨੂੰ ਵਧੀਆ ਲੱਗਦਾ ਵਾ?
ਹਾਂ।
ਮਤਲਬ ਤੂੰ ਰਹਿਣਾ ਚਾਹੁੰਦਾ ਇਸ ਧਰਤੀ ਤੇ? ਆਪਣਾ ਨ- ਸ਼ੁਭ ਨੇਮ ਨਹੀਂ ਦੱਸਿਆ ਤੁਸੀਂ।
ਉਹ ਸਮਰੀਤ ਕੌਰ।
समरीत कौर। कौन सी कक्षा में पढ़ते हो आप?
हम पांचवी कक्षा में पढ़ते हैं।
और तुम?
तीसरी कक्षा में।
आज अब आपका एग्जाम नहीं था?
नहीं, नहीं, खत्म हो चुके हैं। खत्म हो चुके हैं।
ਰਾਵਣ ਨਹੀਂ ਫੂਕਣਾ ਅੱਜ ਵੇ?
नहीं फूकना है।
ਉਹਨਾਂ ਨੇ ਫੂਕਣਾ ਜੋ ਜੋਗੇ ਉਹਨਾਂ ਨੇ।
ਕਿੰਨਾ ਨੇ? ਅੱਛਾ, ਉਹ ਤੇ ਫੂਕਦੇ ਰਹਿੰਦੇ ਆ।
ਤਾਇਆ ਸਤਿ ਸ੍ਰੀ ਅਕਾਲ। ਬੁੱਥੇ ਹੁਣ ਤੇ ਤੋਂ ਵਢਾਉਣ ਲੱਗ ਪਏ ਆ। ਆ ਉਮਰੇ ਤਾਇਆ, ਹੁਣ ਤੂੰ ਬੁੱਥੇ ਵੜਦਾ ਸੋਹਣਾ ਲੱਗਦਾ। ਆ ਵੇਖ ਇੱਧਰ, ਆ ਵੇਖ ਇਹਦੇ ਕੰਮ। ਨਹੀਂ ਪਾਪਾ ਤੁਹਾਡਾ ਬੁੱਥੇ ਵੜਦਾ ਹੁਣ ਸੋਹਣਾ ਲੱਗਦਾ ਵਾ?
ਆਪ ਗੱਲ ਕਰਨ ਤੇ ਆਪ।
ਹੈਂ, ਹੁਣ ਪਾਪੇ ਤੁਹਾਡੇ ਦੀ ਉਮਰ ਹੈ ਬੁੱਥੇ ਵੱਢਣ ਦੀ? ਦਾਦੇ ਨਹੀਂ ਜੇ ਆ, ਤੁਸੀਂ ਫੋਨਾਂ ਜੋਗੇ ਹੀ ਰਹਿ ਜਿਓ। ਇੱਕ ਆ ਜਿਹੜੇ ਵਿਚਾਰੇ ਆਏ ਆ, ਵਿਚਾਰੇ ਆਏ ਛੁੱਟੀਆਂ ਕੱਟਣਿਆਂ ਤੇ ਭਰਨਾ ਹੈ ਨੀ ਮਾਹੌਲ ਚੱਲ। ਇਹ ਹੱਥ ਵੰਡਾਉਣ ਆਏ ਆ। ਆਓ ਦੇਖੋ, ਆਹੀ ਤੁਹਾਨੂੰ ਇਹਦੇ ਲਾਗੇ ਜਾ ਕੇ ਚਾਨਣਾ ਪਾਉਣੇ ਇਹਦੇ ਨਾਲ। ਦੇਖਿਓ ਇਹਨਾਂ ਦੀਆਂ ਗੱਲਾਂ।
ਆਏ।
ਨਹੀਂ, ਅਸੀਂ ਸਪੈਸ਼ਲ ਆਏ ਆ ਤੁਹਾਡੇ ਤੁਹਾਨੂੰ ਵਲੌਗ ਦੇ ਵਿੱਚ ਲੈਣ ਲਈ। ਤੁਹਾਡੇ ਕੀ ਵਿਚਾਰ ਆ?
ਉਹਨੂੰ ਵਿਚਾਰੇ ਨੂੰ ਚਾਹੀਦੇ ਚਿਕਨ ਗ੍ਰੇਟੇ।
ਨਹੀਂ, ਦੇਸ਼ ਦਾ ਯੂਥ ਕੰਮ ਧੰਦੇ ਨੂੰ ਮਤਲਬ ਅੱਗੇ ਲੈ ਕੇ ਚੱਲ ਰਿਹਾ ਵਾ ਤੇ ਤੁਸੀਂ ਆਹ ਦੇਖ ਸਕਦੇ ਹੋ ਬਜ਼ੁਰਗ ਬੁੱਥੇ ਵੱਢ ਰਹੇ। ਤੁਹਾਨੂੰ ਭੋਰਾ ਸ਼ਰਮ ਹੈਗੀ ਆ?
ਸ਼ਰਮ ਹੁੰਦੀ ਹੈ, ਸਵੇਰ ਦਾ ਘਰੋਂ ਬਾਹਰ ਨਿਕਲੇ ਹੁੰਦੇ।
ਨਾ ਕੀ ਗੱਲ, ਤੇ ਤੁਹਾਡਾ ਜੀ ਨਹੀਂ ਕਰਦਾ ਵੀ ਉਹ ਦਾਤਰੀ ਫੜੀਏ ਤੇ ਅਸੀਂ ਵੱਢੀਏ ਬੁੱਥੇ?
ਨਾ, ਸਾਡਾ ਨਹੀਂ ਕਰਦਾ।
ਕਿਉਂ ਨਹੀਂ ਜੀ ਕਰਦਾ ਤੁਹਾਡਾ?
ਕੀ ਕਰੀਏ, ਵਿਹਲੇ ਖਾਣ ਪੀਂਦੇ।
ਦੇਖੋ ਇੱਧਰ, ਉਹ ਕਹਿੰਦਾ ਇਹਨਾਂ ਨੇ ਨਹੀਂ ਮੈਨੂੰ ਖਵਾਉਣੇ, ਮੈਂ ਆਪੇ ਖਾ ਲੈਣਾ।
ਇਹ ਚਰਨ ਦੇ ਰਾਵਣ।
ਕਿਉਂ? ਆਹੋ, ਤੈਨੂੰ ਜ਼ਿਆਦਾ ਗਰਮੀ ਲੱਗਦੀ ਆ?
ਗਰਮੀ ਕਦੋਂ ਦੇ ਖੜੇ ਇੱਥੇ ਆਵੇ।
ਆਲੇ ਫੜ ਤੂੰ ਖਾ, ਤੈਨੂੰ ਜਿਆਦੀ ਸਤਰੀ ਕਾਲ ਹੋ ਜੂਗੀ ਤੇਰੀ।
ਉਹ ਸੱਸੀ ਗੱਲ ਜ਼ਿਆਦਾ ਹੁੰਦੀ ਆ ਆਪਣੀ।
ਜੋਗੇ ਨੇ ਹੁਣ ਕੀ ਨਾਂ ਲੈਂਦੇ ਆ, ਰਾਵਣ ਫੂਕਣਾ ਜਾਣਾ ਫਿਰ।
ਰਾਵਣ ਫੂਕਣਾ।
ਉਹਨੇ ਬਣਾਇਆ, ਉਹਨੇ ਵਿੱਚ ਬੰਬ ਬੁੰਬ ਪਾਏ ਆ,
ਰਾਵਣ ਤੇ ਫੂਕਦੇ ਨਹੀਂ ਆਂਦੇ।
ਕਿਹੜੇ ਬੰਬ?
ਅੱਛਾ,
ਪਤਾ ਨਹੀਂ ਆਡੋ ਬੀੜੀ ਬੰਬ ਲਿਆਂਦੇ ਸੀ ਤੇ ਨਾਲ ਉਹਨੇ ਦੂਜਾ ਲਿਆਂਦੇ ਆ
ਨਹੀਂ, ਉਹ ਤੇ
ਛੂਤਰੀ ਪਾਏ।
ਐ ਵੀ ਸੂਤ ਪਵਾਈ ਆ।
ਤੇ ਲੈ ਨਹੀਂ, ਰਾਵਣ ਤੇ ਹੁਣ ਕੋਈ ਫੂਕਦਾ ਹੀ ਨਹੀਂ ਆ ਤੇ
ਬੀੜੀ ਬੰਬ ਤੇ ਦੂਜੇ ਉਹ ਫੂਕਣ ਦਿਆਂ ਨੂੰ ਬਣਾ ਕੇ ਦਿੱਤਾ।
ਕਰਦਰੀ ਜੱਦ
ਗਾਈਜ਼, ਅਸੀਂ ਉਹ ਫੋਨ ਲਾ ਕੇ ਪੁੱਛ ਲਈਏ ਵੀ ਉਹਨਾਂ ਨੇ ਰਾਵਣ ਕਦੋਂ ਫੂਕਣਾ। ਤੁਸੀਂ ਵਿਊ ਚੈੱਕ ਕਰੋ। ਅਸੀਂ ਵਲੌਗ ਬਣਾਉਣੇ, ਕਿਹਦੇ ਫੋਨ ਤੋਂ ਵੇਖਿਆ ਸੀ?
ਨੂਨ ਨਾ ਕੇ।
ਨੂਰ ਹੋਣੀ ਉਹ ਵੇਂਦੇ ਆ, ਉਹਨਾਂ ਮੇਰੇ ਚੈਨਲ ਦਾ ਪਤਾ।
ਹੂੰ, ਪਤਾ ਨਹੀਂ।
ਪਤਾ ਹੋਊਗਾ ਕਿ
ਉਹਨਾਂ ਰਾਵਣ ਇਦਾਂ ਦਾ ਬਣਾਇਆ ਜਿਵੇਂ ਰਾਵਣ ਨੂੰ ਪੋਲੀਓ ਹੋਇਆ ਹੁੰਦਾ। ਮੈਂ ਰਾਵਣ ਵੇਖਿਆ ਉਹਨਾਂ ਦਾ। ਇਹਦੀ ਸਪੀਡ ਚੈੱਕ ਕਰੋ ਤੁਸੀਂ। ਮੈਂ ਵੈਸੇ ਵੀ ਵੱਧ ਕਰ ਦੇਣੀ ਆ ਤੇ ਇਹਨੇ ਸਪੀਡ ਹੋਰ ਫੜ ਲੈਣੀ ਆ ਜਦੋਂ ਵਲੌਗ ਦੀ ਐਡੀਟਿੰਗ ਹੋਈ। ਬਹੁਤ ਜ਼ਿਆਦਾ ਗਰਮੀ ਆ, ਗਰਮੀ ਹੋਣ ਕਰਕੇ ਅਸੀਂ ਜਿਹੜਾ ਪੱਖਾ ਵਾ ਆਪਣਾ ਬੰਦੋਬਸਤ ਕਰਕੇ ਆਏ। ਬਹੁਤ ਹਵਾ ਵਾ ਇਹਦੀ ਤੇ ਆ ਠੰਡੀ ਹਵਾ ਦੇ ਰਿਹਾ ਵਾ।
ਸਮੈਲ ਸੂੰਗੇ ਦੀ।
ਇਹਦੇ 'ਚ ਪਤਾ ਨਹੀਂ ਇਹਨਾਂ ਨੇ ਕਿਹੜੀ ਬੀੜੀ ਬੰਬ ਪਾਏ ਆ। ਕੀ ਪਾਇਆ ਇਹਦੇ 'ਚ ਵੇ?
ਪਰਫਿਊਮ, ਉਹ ਪਰਫਿਊਮ ਜੋ ਵੀ ਆ ਪਰਫਿਊਮ।
ਮਤਲਬ ਪਰਫਿਊਮ ਪਾਇਆ ਇਹਦੇ ਵਿੱਚ। ਸਮੈਲ ਕਿਦਾਂ ਦੀ ਦੇਣ ਡਿਆ ਏ?
ਆਹੋ, ਵੇਖ, ਇੱਥੋਂ ਤੇ ਪਤਾ ਲੱਗੂ ਇੱਥੋਂ।
ਕਿਉਂ ਮਤਲਬ ਇਹਦੇ 'ਚ ਪਰਫਿਊਮ ਕਿਉਂ ਪਾਇਆ ਤੁਸੀਂ ਇਹਦੇ 'ਚ?
ਇਹ ਸੁੰਘਣ ਵਾਸਤੇ।
ਮਤਲਬ ਤੁਸੀਂ ਮਤਲਬ ਤੁਸੀਂ ਮਤਲਬ ਨਹਾਉਂਦੇ ਨਹੀਂ ਜੇ?
ਇਹ ਚ ਸਮੈਲ ਬੜੀ ਗੰਦੀ ਆਉਂਦੀ ਹੈ।
ਅੱਛੂ।
ਨਹੀਂ, ਮਤਲਬ ਤੁਸੀਂ ਨਹਾਉਂਦੇ ਨਹੀਂ ਜੇ, ਤੁਹਾਨੂੰ ਇਹਦੇ 'ਚ ਪਰਫਿਊਮ ਪਾਉਣਾ ਪਿਆ।
ਨਹੀਂ,
ਮੁੱਕ ਦੀ ਗੱਲ ਇਹੋ ਹੀ ਆ।
ਹਾਂ ਯਾਰ, ਸਾਡੇ ਘਰੇ ਸਾਬਣ ਨਹੀਂ ਹੈਗਾ, ਸਾਡੇ ਘਰੇ ਸਾਬਣ ਨਹੀਂ ਹੈਗਾ।
ਸਾਬਣ ਹੈਗਾ ਤੁਹਾਡੇ ਘਰੇ ਸਾਬਣ? ਤੈਨੂੰ ਐਨਕ ਕਦੋਂ ਕਦੀ ਲੱਗੀ ਆ?
ਮੈਂ ਲੱਗੀ ਨਹੀਂ ਆ, ਲਾਈ ਆ।
ਹਾਂ, ਲੈ
ਲੱਗੀ ਨਹੀਂ, ਮੈਂ ਲਾਈ। ਇਹ ਵੀ ਗੱਲ
ਇਹ ਕੀ ਆ ਵੇ?
ਮੇਲੇ ਤੋਂ ਲਾਈ ਆ।
ਮੇਲੇ ਵਾਲੀ ਆ?
ਆਹੋ।
ਮੈਨੂੰ ਲੱਗੀ ਆ ਤੇ ਕਹਿੰਦੇ ਸਾਲ ਬਾਅਦ ਲੱਥ ਜੂਗੀ। ਸ਼ਰਮ ਖਾ ਲਈ ਹੁਣ ਤੂੰ ਤੇ ਹੁਣ ਵੱਢਣ ਲੱਗ ਪਿਆ ਵਾ। ਚਲੋ ਪਹਿਲਾਂ ਪਹਿਲਾਂ ਵੱਢੂਗੀ ਸਮਰੀਤ। ਚਲੋ
ਵੱਜ ਵੇ ਨਾ।
ਮੈਨੂੰ ਦੋ ਹਜ਼ਾਰ ਰੁਪਏ ਸ਼ਰਤ ਜੀ।
ਦੋ ਹਜ਼ਾਰ ਵੇਖਿਆ ਹੈਗਾ ਕਦੀ? ਆਹ ਗੱਡੀ ਕਿਹਦੀ ਆ ਗਈ ਆ?
ਨਹੀਂ ਤਾਂ ਹੀ ਤਾਂ ਆਖਣਾ ਤੁਸੀਂ ਦੋ ਤੇ ਵੇਖਾਂ।
ਆਹ ਵੇ ਅੱਲਾ, ਸ਼ਰਤ ਰੱਖਣ ਲਈ ਬੰਦੇ ਆ ਗਏ ਆ।
ਆ ਜਾ ਫਿਰ, ਸੌ ਸੌ ਰੁਪਿਆ ਹੀ ਆਇਆ ਵਾ ਅੱਜ।
ਵੇ ਉਹਦੀ ਗੱਡੀ ਲੱਗ ਗਈ ਥੋੜੀ ਜਿਹੀ। ਵੀਰ ਚਕਾਲਾ, ਵੀਰ ਚਕਾਲਾ ਇਹਨੂੰ ਉਥੇ ਲੱਗ ਗਈ।
ਨਵਾਂ ਡਰਾਈਵਰ, ਹੈਵੀ ਡਰਾਈਵਰ ਹੀ, heavy driver, heavy driver, heavy driver.
Heavy driver ਪਤਾ ਨਹੀਂ ਕਿਹੜਾ ਜੇ, ਪਰ ਹੈਗਾ ਸਵਿਫਟ ਵਾਲਾ।
ਥੱਲਿਓਂ ਗੱਡੀ ਨਵੀਂ ਮਾਰ ਲਈ ਆ,
ਉਹ ਉਹਨੇ ਚਕਾਈ ਨਹੀਂ ਨਾ।
ਇਹਨੂੰ ਮੋਢੇ ਰੱਖ ਕੇ ਚੁੱਕ ਦਈਏ।
ਆਹੋ
ਆ ਵੱਢ ਕੇ
ਚਲੋ ਬੁੱਥੇ ਵੱਢੋ। ਉਧਰ ਵੇਖੋ ਕੀ ਕਹਿ ਰਹੇ ਆ, ਬੁੱਥੇ ਵੱਢੋ ਜਾ ਕੇ, ਬੁੱਥੇ ਵੱਢੋ ਜਾ ਕੇ ਉਧਰ।
ਚੱਲ ਵੇ, ਆਪਾਂ ਵੀ ਵੱਡੇ ਤੇ ਘੜੀ ਹੋ ਜਾ ਕੇ।
ਇੱਧਰ ਆ ਕੇ ਦੇਖ ਮੇਰੀ ਐ ਮੈਂ ਬੁਲਾ ਇੱਧਰ ਰੱਖੀ ਮੇਰੀ।
ਇਹਨਾਂ ਦੀ ਪ੍ਰਜਾਤੀ ਤੁਹਾਨੂੰ ਦੂਰੋਂ ਨੀ ਲੱਭਣੀ ਪੈਣੀ, ਇੱਥੇ ਹੀ ਬਹੁਤ ਆ। ਬਾਕੀ ਦਾ ਵਲੌਗ ਦੁਸ਼ਹਿਰੇ ਦਾ ਆਪਾਂ ਰਾਵਣ ਦਾ ਲਿਆਵਾਂਗੇ।
ਆਪਾਂ ਰਾਵਣ ਹੀ ਲਿਆਈ ਜਾਵਾਂਗੇ।
ਆਹੋ, ਮੈਂ ਤੇ ਵੱਢ
ਰਾਵਣ ਉਹਨਾਂ ਨੇ ਬਣਾਇਆ ਆ,
ਹੈ
ਲਈ ਅੱਧੇ ਮਿੰਟ ਚ, ਅੱਧੇ ਸਕਿੰਟ ਚ, ਪੰਦਰਾਂ ਸਕਿੰਟਾਂ ਚ।
ਅਸੀਂ ਟਾਈਮਿੰਗ ਨਹੀਂ ਲਾਈ।
ਖੜੀ।
ਚੱਕੋ ਯਾਰ।
ਚਲੋ ਹੁਣ ਵਾਰੀ ਆ ਗਈ ਆ ਸਮਰੀਤ ਕੌਰ ਦੀ। ਵੇਖਿਓ ਕੋਚ ਸਾਹਿਬ ਆਪ ਹੋਏ ਮੂਰੇ, ਵੇਖਿਓ ਹੁਣ।
ਕੋਈ ਸਵਾ ਥੂ
ਲਾ ਇਹ ਵੜ ਦੂ ਮੈਨੂੰ ਜਾਪਦਾ।
ਗੋਡਾ ਲੈ ਕੇ ਬੁੱਥੇ ਵੜਦੀ ਹੋਈ, ਗੋਡਾ ਲੈ ਕੇ ਬੁੱਥੇ ਵੜਦੀ ਆ। ਚੂਈ ਚੱਲ ਚੂਈ।
ਹਮ ਤੇ ਗੁੜ ਲੱਗ ਗਿਆ।
ਬਸ ਬਸ, ਹੋਰ ਰਿਆਜ਼ ਦੀ ਲੋੜ ਆ। ਬਸ ਬਸ, ਬਹੁਤ ਆ। ਤੂੰ ਕੀ ਕਹਿਣਾ ਵਾ? ਤੂੰ ਵੱਢਣ ਦਿਆ ਵਾ? ਤੂੰ ਵੱਢ ਫਿਰ ਤੂੰ।
ਇਹਦੇ ਵੀਰ ਤੰਦੇ ਨਹੀਂ ਖਰਾਬ ਵਾ, ਤਾਈ ਉਹ ਜ਼ਿਆਦਾ ਜ਼ੋਰ ਲੱਗਣ ਦਿਆ ਵਾ।
ਦੰਦੇ ਹੀ ਖਰਾਬ ਇਹਦੇ ਵੀ, ਦੰਦੇ ਹੀ ਖਰਾਬ ਆਂਦਾ। ਐ ਐਦਾਂ ਬੁੱਥੇ ਵੱਢੀ ਦੇ ਆ ਵੱਗੋ। ਕੌਣ ਆ? ਚੱਲ ਵੱਢ ਵੱਢ। ਕਿੰਨੀਆਂ ਰੋਟੀਆਂ ਖਾਧੀਆਂ ਈ ਅੱਜ?
ਤੋ
ਦੋ। ਬੁੱਥੇ ਤੇ ਤਾਂ ਮਾਮਾ ਹੁਣੇ ਵੀ ਨੀ ਵੱਢੇ ਜਾਂਦੇ ਰੋਟੀਆਂ ਖਾ ਕੇ ਵੀ।
ਆ ਚਲੋ।
ਇਹਨਾਂ ਨੇ ਪਾਣੀ ਵੀ ਲਿਆਂਦਾ ਵਾ ਤੇ ਪੱਖੇ ਵੀ ਲਿਆਂਦੇ ਆ।
ਅਸੀਂ ਆਪਦਾ ਕਾਰ ਵਿਆਹ ਕਰਨਾ।
ਇਹ ਪੂਰੇ ਪ੍ਰਬੰਧ ਨਾਲ ਆਉਂਦੇ ਆ।
ਪੱਠੇ ਵੀ ਲਿਆਉਂਦੇ, ਪਾਣੀ ਵੀ ਲਿਆਉਂਦੇ ਹੋ, ਦੱਸੋ ਕੀ ਚਾਹੁੰਦੇ ਹੋ, ਦੱਸੋ ਕੀ ਚਾਹੁੰਦੇ ਹੋ?
ਤੁਸੀਂ ਜਦੋਂ ਬਾਈਕਾਂ ਤੇ ਪੱਠੇ ਵੱਢਣ ਆਉਂਦੇ ਜੇ ਨਾ,
ਪੱਠੇ ਵੀ ਲਿਆਉਂਦੇ ਹੋ, ਪਾਣੀ ਵੀ ਲਿਆਉਂਦੇ ਹੋ, ਦੱਸੋ ਕੀ ਚਾਹੁੰਦੇ ਹੋ, ਦੱਸੋ ਕੀ ਚਾਹੁੰਦੇ ਹੋ?
ਤੇ ਤੁਸੀਂ ਪਾਣੀ ਵੀ ਲਿਆਉਂਦੇ ਜੇ ਤੇ ਪੱਖੇ ਪੱਖੇ ਵੀ।
ਆ ਚਾਹੁੰਦੇ ਤੇ ਤੁਸੀਂ ਪਤਾ ਕੀ ਚਾਹੁੰਦੇ ਜੋ ਇਹ
ਕੀ
ਮੱਝਾਂ ਥੱਲੇ ਦੁੱਧ ਚਾਹੁੰਦੇ, ਮੱਝਾਂ ਥੱਲੇ ਦੁੱਧ ਚਾਹੁੰਦੇ ਹੋ।
ਆ ਲਾਈਵ ਲਾਈਵ। ਹੁਣ ਮੈਨੂੰ ਤੰਦੇ ਵਾਲੀ ਦਾਤਰੀ ਮਿਲ ਗਈ। ਚਲੋ ਹੁਣ ਆਪਾਂ ਤੁਹਾਨੂੰ
ਗਾਈਜ਼, ਲਾਈਵ ਨਹੀਂ ਵੱਗੋ ਆਂਦਾ ਲਾਈਵ।
ਲਾਈਵ ਨਹੀਂ ਤਾਂ ਗਾਈਜ਼ ਵੀ ਗਈ ਆ।
ਗਾਈਜ਼,
ਆ ਜਾਓ, ਆ ਜਾਓ।
ਦੰਦੇ ਵਾਲੀ ਦਾਤਰੀ ਮਿਲ ਗਈ, ਕਹਿੰਦਾ ਹੁਣ ਮੈਂ ਵੱਢ ਕੇ ਵਿਖਾਉਣਾ ਤੁਹਾਨੂੰ।
ਗਾਈਜ਼, ਮੈਂ ਤੁਹਾਨੂੰ ਵਧੀਆ ਦੱਸ।
ਇਹ ਲਾਈਵ ਕਹੀ ਜਾਂਦਾ ਸੀ ਪਹਿਲਾਂ ਵੇ ਸ਼ਦਾਈ ਆਂਦਾ ਲਾਈਵ।
ਮੁੱਠੇ ਯਾਰ ਦੇ ਬਾਣੇ
ਗਾਈਜ਼, ਵੇਖਿਓ ਇਧਰ। ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਪੈਸੇ ਪੂਏ ਵੱਟ ਲਏ ਜਾਪਦਾ ਝੋਨੇ ਤੇ
ਤੇ ਤੇ ਉੱਤੋਂ ਦੀ ਸਵਾਹ।
ਖੇਤ ਉੱਤੋਂ ਦੀ ਸਵਾਹ। ਕਿਉਂ ਦਿੱਤੇ ਨੀ ਪੈਸੇ ਆੜਤੀਆਂ ਨੇ?
ਆਏ ਨਹੀਂ ਆਏ ਪੈਸੇ ਹੈਗੇ।
ਤੁਸੀਂ ਗੁਰੂਆ ਮੂੰਹ ਚੁੱਕ ਕੇ ਜਿਹਦੀ ਮਰਜ਼ੀ ਪੈਲੀ ਚ ਵੜ ਜਾਂਦੇ ਜੇ, ਹੈਂ? ਆਹਾ, ਤੁਸੀਂ ਜਿਹਦੀ ਮਰਜ਼ੀ ਪੈਲੀ ਚ ਵੜ ਜਾਂਦੇ ਤੇ ਤੁਹਾਨੂੰ ਕੋਈ ਡਰ ਡੁਰ ਨਹੀਂ ਹੈਗਾ? ਕਦੇ ਤੁਸੀਂ ਸਾਡੀ ਪੈਲੀ ਚ ਵੜ ਜਾਂਦੇ, ਸਾਨੂੰ ਕਦੀ ਪੁੱਛਿਆ ਵੀ ਤੁਹਾਡੀ ਪੈਲੀ ਚ ਵੜ ਜਾਈਏ ਕਿ ਨਾ?
ਨਾ ਨਾ,
ਹੈਂ? ਨੌਜਵਾਨ ਕਹਿੰਦੇ ਆ ਵੀ ਆ ਸਾਰਾ ਹੀ ਵੱਢ ਕੇ ਜਾਣਾ, ਸਾਰੇ ਲੈ ਕੇ ਜਾਣਾ ਘਰ ਨੂੰ। ਮਤਲਬ ਤਾਂ ਤੁਸੀਂ ਦੋ ਤਿੰਨ ਦਿਨ ਪੱਠੇ ਨਹੀਂ ਫੜਦੇ, ਤੁਸੀਂ ਆ ਬੁੱਥੇ ਹੀ ਖਵਾਓਗੇ ਡੰਗਰਾਂ ਨੂੰ।
ਇਹੋ ਹੀ ਖੜੀਏ ਹੁੰਦੇ।
ਇੱਕ ਦਿਨ ਚ ਲੈ ਜਾਓਗੇ?
ਹਾਂਜੀ।
ਇੱਕ ਦਿਨ ਦੇ ਖੜਨੇ ਆ।
ਆਈ
ਇੱਕ ਦਿਨ ਚ ਲੈ ਜਾਓਗੇ
ਉਹਨੀ ਦਾਤਰੀ ਫੜਾ ਮੈਨੂੰ।
ਕਿ ਦੋ ਤਿੰਨਾਂ ਦਿਨਾਂ ਦਾ ਹੈਗਾ ਡੰਗ?
ਕੀ ਵੀ ਆ ਵੀ ਇੱਥੋਂ ਲੱਗਦਾ ਲਾਗੋਂ ਭੇਜ ਬੁੱਥੇ ਵਾਈ ਦੇ ਫਿਰਦੇ ਆ।
ਜਿਹੜੇ ਮੇਰੇ ਨੇ ਅੜੇ ਸਰ ਟੇਰ ਹਲਾ
ਤੇਰੀ ਵਾਹ ਨਹੀਂ ਤੈਨੂੰ ਮੈਂ ਇੱਥੇ
ਲਓ ਵੀ ਮਿੱਤਰੋ, ਇੱਧਰ ਲੜਾਈ ਦਾ ਪੂਰਾ ਪੂਰਾ ਪ੍ਰਬੰਧ ਹੋ ਚੱਲਿਆ।
ਕਰਦੀਆਂ ਤੇ ਆਪਦੀਆਂ ਮਰਜ਼ੀਆਂ ਵਰਤਾਂਗੇ ਵੇਖ ਪੋਟੇ ਦੀਆਂ।
ਕਹਿੰਦੇ ਆ ਕਿ ਦੂਰੋਂ ਕਿਉਂ ਵੱਢੇ ਆ, ਲਾਗੋਂ ਕਿਉਂ ਨਹੀਂ ਵੱਢੇ? ਇਹ ਲੜਾਈ ਦਾ ਪੂਰਾ ਪੂਰਾ ਪ੍ਰਬੰਧ ਹੋਣ ਲੱਗਾ ਵਾ। ਕਹਿੰਦੇ ਦੂਰੋਂ ਵੱਢੇ ਆ, ਤੁਹਾਨੂੰ ਕਿਹਾ ਸੀ ਲਾਗੋਂ ਵੱਢੋ। ਇਹ ਮਾਹੌਲ ਚੱਲਦੀ ਡੀਕ ਬੜੇ ਚਿਰ ਦੀ ਕਰਨਾ ਹੈ।
ਨਾ ਹੁਣ ਕੰਮ।
ਤੀਲਾ ਲਾ।
ਗੱਲ ਤੂੰ ਕੰਮ ਕਿਉਂ ਨਹੀਂ ਕਰਨਾ ਹੁਣ? ਕੀ ਗੱਲ, ਤੈਨੂੰ ਤਨਖਾਹ ਨਹੀਂ ਦਿੰਦੇ?
ਨਾ ਗਾਈ ਗਾਈ, ਮੇਰਾ ਬੈਲੈਂਸ ਵੀ ਵਿਗੜ ਗਿਆ ਵਾ। ਮੈਂ ਅੱਗੇ ਚੱਲਿਆ ਵਾ।
ਬੈਲੈਂਸ ਵਿਗੜ ਗਿਆ। ਕਿੱਥੇ ਚੱਲਿਆ ਵਾ? ਹੈਂ?
ਮੇਰੀ ਬੈਟਰੀ ਥੋੜੀ ਹੋ ਗਈ ਆ, ਮੈਨੂੰ ਚਾਰਜ ਚਾਹੀਦਾ ਵਾ।
ਮੇਰੀ ਬੈਟਰੀ ਲੋ ਹੋ ਗਈ ਆ। ਪਾਣੀ ਪਿਆਈਏ ਤੈਨੂੰ?
ਨੋਟ।
ਹਾਂ, ਆਉਣਾ ਫਿਰ ਫੋਰਨ ਕੰਟਰੀ।
ਸਾਡੇ ਪਾਪੇ ਨੇ
ਤੁਹਾਡੇ ਪਾਪੇ ਫੋਰਨ ਕੰਟਰੀ ਵਾਲੇ ਕਦੋਂ ਆਉਣਾ?
ਓਹੋ ਚਾਹੀ ਪੱਥਰ ਹੈ।
ਦੀਵਾਲੀ ਦੇ ਉਹਨਾਂ ਨੇ ਦੀਵਾਲੀ ਤੇ ਆਉਣਾ।
ਐ ਦੀਵਾਲੀ ਤੇ?
ਹਾਂ, ਇੱਥੇ ਆਉਣਾ ਨਾ।
ਆਊਗਾ ਜਾਂ ਫਿਰ ਇੱਥੇ ਜਾਂ ਫਿਰ ਦੀਵਾਲੀ ਤੋਂ ਬਾਅਦ। ਅਸੀਂ ਤਾਂ ਪਟਾਕੇ ਉੱਥੇ ਹੀ ਜਾ ਕੇ ਦੁਕਾਨ ਪੱਧਰੀ।
ਆਹਾ, ਕਿਉਂ ਇੱਥੇ ਇੱਥੇ ਪਟਾਕੇ ਬਹਿਣ ਆ ਸਾਡੇ ਪਿੰਡ 'ਚ?
ਉਹ ਬੈਂਡ ਬੂੰਡ ਨਹੀਂ ਆ ਲੱਗੇ ਮੇਰੇ ਕੋਲ ਹੀ ਆ।
ਕਿਹਨਾਂ ਦੀ ਮਰ ਤੁਸੀਂ ਬੰਬ ਧਮਾਕਾ ਪੂਰਾ ਕਰਨਾ ਏ। ਸਾਡੇ ਵੱਲੋਂ ਤੁਹਾਨੂੰ ਸਾਡੇ ਵੱਲੋਂ ਤੁਹਾਨੂੰ ਜਿਹੜਾ ਵਾ।
ਪਾਪਾ ਮਾਰਨਾ ਦਵੇ ਕਿਤੇ।
ਉਹ ਦਾਤਰੀ ਫੜਾ ਇੱਧਰ। ਬੰਦਿਆਂ ਨੂੰ ਫੜਾ ਦੇ ਆ ਕੇ ਤੇਰੇ ਵੱਜਣਗੇ ਤੇਰੇ।
ਲੈ ਇਹ ਪੁੱਠੇ ਕੰਮ ਕਰਦਾ, ਗਾਲਾਂ ਲੈਂਦਾ ਈ।
ਕਮਲ ਜੀ। ਉਹਨਾਂ ਕੋਲ ਨਵੇਂ ਕੰਮ ਕਰਦਾ।
ਕਿੱਥੇ ਚੱਲ ਗਿਆ?
ਯਾਰ ਦੇ ਆ ਫੜ।
ਕਹਿੰਦੇ ਅਸੀਂ ਆਪਦੇ ਪਿੰਡ ਜਾ ਕੇ ਪਟਾਕੇ ਚਲਾਉਣੇ ਆ, ਟਲਣਾ ਨਹੀਂ ਬਸ।
ਵਾਜੇ ਗੰਨਾ ਨਹੀਂ ਪੈਣਾ।
ਹਾਂ, ਤੂੰ ਹੀ ਵਾਲਾ ਨਹੀਂ।
ਤੁਸੀਂ ਪੱਖੇ ਦੋ ਲਿਆਂਦੇ ਆ?
ਬਸ ਇੱਕ
ਇੱਕ ਹੀ ਆ, ਦੋ ਜਾਂ ਦੋ ਤਾਂ ਘਰੇ ਦੋ ਆ। ਮੈਂ ਤਾਂ ਚਾਰਜਰ ਲਾ ਲਈ।
ਕਹਿੰਦਾ ਰਾਵਣ ਵੇਖਣਾ। ਮੈਂ ਰਾਵਣ ਉਹਨਾਂ ਨੇ ਗਾੜੀ ਗਾੜੀ ਸੱਤ ਫੁੱਟੀਆ ਬਣਾਇਆ ਵਾ, ਵਿੱਚ ਪਰਾਲੀ ਪਾ ਕੇ ਤੇ ਤੇਰੇ ਵਰਗੇ ਤੇ ਟੀ-ਸ਼ਰਟ ਪਾਈ ਹੋਣੀ ਆ ਤੇ ਨਿਕਰਵਾ ਦੇਣੀ ਉਹਨੂੰ, ਜੂੜੀ ਬੰਨ ਦੇਣੀ ਆ
ਉਹਨਾਂ ਨੂੰ ਆਖੀ ਪਰਾਲੀ ਪਾ ਕੇ ਸੂਤਲੀ ਬੰਬ ਪਾਓ।
ਤੇ ਲੱਤਾਂ ਵਿੰਗੀਆਂ ਹੀ ਉਹਦੀਆਂ ਕਰ ਦੇਣੀਆਂ। ਇਹੋ ਜਿਹੀ ਅਸੀਂ ਰਾਵਣ ਬਣਾਇਆ ਵਾ।
ਬਲਦੇਵ ਵਰਗੀਆਂ ਲੱਤਾਂ।
ਬਾਬੇ ਬਲਦੇਵ ਵਰਗੀਆਂ ਲੱਤਾਂ। ਬਾਬੇ ਬਲਦੇਵ ਦੀਆਂ ਲੱਤਾਂ ਕਿੱਦਾਂ ਦੀਆਂ ਹੁੰਦੀਆਂ, ਦੱਸੋ ਕੋਈ ਜਣਾ ਕਿੱਦਾਂ?
ਬਲਦ ਕਹਿੰਦਾ ਹੋਊਗਾ ਇਹ ਕਿੱਦਾਂ ਦੀ ਗੱਲ ਆ ਗਿਆ ਓਏ।
ਬਸ ਬਸ ਵਾਧੂ ਹੈ।
ਪ੍ਰਿੰਸ ਆ ਵੇਖੋ, ਕਹਿੰਦਾ ਬਾਬਾ ਬਲਦੇਵ ਏਦਾਂ ਤੁਰਦਾ ਵਾ। ਵਲੌਗ ਤੇਰਾ ਬਾਬੇ ਨੇ ਵੇਖ ਲੈਣਾ ਪੁੱਤ, ਤੈਨੂੰ ਤੇ ਗੁਰਦਾਰੇ ਸਵੇਰੇ ਦੱਸਣਗੇ।
ਲੰਗੂਰ ਵਾਂਗੂ ਆਉਂਦੇ ਹੋਏ। ਇਹ ਕੀ ਕੀ ਲਿਖਾਉਂਦੇ ਨੇ?
ਦੁਸਹਿਰੇ ਦਾ ਤਿਉਹਾਰ ਸ- ਦੱਸੋ ਕੀ ਆ?
ਯਾਰ ਛੱਡ ਪਰਾਂ, ਐਵੇਂ ਦਿਮਾਗ ਖਰਾਬ ਨਾ ਕਰ।
ਚੱਲ ਤੂੰ ਦੱਸ ਦੇ।
ਸਕੂਲੇ ਵੀ ਦਿਮਾਗ ਖਰਾਬ ਹੀ ਕਰਦੇ ਆ।
ਦੁਸਹਿਰੇ ਦੇ ਮਤਲਬ ਹੁੰਦਾ ਵਾ ਐ ਇਹ ਦੋ ਲੱਕੜੀਆਂ ਲੈ ਕੇ
ਹਾਂ, ਸੁਣ ਲਓ ਅੱਜ ਦੀ ਨੌਜਵਾਨ ਪੀੜ੍ਹੀ ਤੋਂ।
ਉੱਤੇ ਇੱਕ ਘਾਹ ਪਾ ਕੇ, ਕੱਪੜੇ ਪਾ ਕੇ, ਉੱਤੇ ਬੰਬ ਪਾ ਦੇ ਤੇ ਅੱਗ ਬਾਲੋ ਫਿਰ ਬਸ।
ਉਹ
ਦੁਸਹਿਰਾ ਕਿਉਂ ਮਨਾਇਆ ਜਾਂਦਾ? ਦੁਸਹਿਰਾ ਦੁਸਹਿਰਾ ਕਿਉਂ ਮਨਾਇਆ ਜਾਂਦਾ?
ਦੁਸਹਿਰਾ ਕਹਿੰਦੇ ਵਾ ਵੀ ਬੰਬ ਪਾਉਣ ਵਾਸਤੇ ਬਣਾਇਆ ਜਾਂਦਾ।
ਰਾਵਣ, ਸੀਤਾ, ਇਹਨਾਂ ਦਾ ਕੀ ਤੁਹਾਨੂੰ ਕੋਈ ਨਹੀਂ ਪਤਾ?
ਹਮਕੋ ਕੁਝ ਵੀ ਨਹੀਂ ਪਤਾ।
ਯਾਰ ਪਤਾ ਪਤਾ ਹੈਗਾ ਬਟ ਅਸੀਂ ਯਾਰ ਐਵੇਂ ਸਕੂਲ ਵਿੱਚ ਜਾ ਕੇ ਸਿਰ ਖਪਾਈ ਕਰਦੇ।
ਦੀਵਾਲੀ ਕਿਉਂ ਮਨਾਈ ਜਾਂਦੀ? ਦੀਵਾਲੀ ਦੱਸੋ ਫਿਰ।
ਯਾਰ ਕੀ ਆ, ਕਿਹੜੇ ਗੁਰੂ ਗੁੱਜੂ ਕੀ ਸੀਗੇ ਤੇ ਉਹਨਾਂ ਨੇ ਕੀ ਕਿਲੇ ਵਿੱਚੋਂ ਨਾ ਰਾਜੇ ਅਹ, ਯਾਰ ਰਾਜੇ ਦਾ ਕੀ ਕੀ ਆ, ਮੈਨੂੰ ਨਹੀਂ ਪਤਾ ਪਤਾ ਸ਼ਾਇਦ।
ਦੀਵਾਲੀ ਦਾ ਨਹੀਂ ਪਤਾ ਤੁਹਾਨੂੰ? ਚਲੋ ਜੀ, ਤੂੰ ਤੂੰ ਦੱਸ, ਤੈਨੂੰ ਇਹੋ ਆ ਵੀ ਪਟਾਕੇ ਚਲਾ ਲੈ ਦੀਵਾਲੀ ਤੇ, ਤੇ ਉਹ
ਚਲੋ ਜੀ, ਆਪਾਂ ਅਹ, ਰਾਵਣ ਵੇਖ ਕੇ ਆਈਏ।
ਹੈ ਅਸੀਂ ਅਸੀਂ ਬਸ ਪਟਾਕਿਆਂ ਦੇ ਅਸੀਂ ਬੜਾ ਬਸ ਪਟਾਕਿਆਂ ਦੇ ਇੰਟਰਸਟ ਰੱਖਦੇ ਹਾਂ।
ਦੀਵਾਲੀ ਆ? ਲਾਹਨਤਾਂ ਤੁਹਾਡੇ ਤੇ, ਲਾਹਨਤਾਂ। ਪਤਾ ਵੀ ਮੈਂ ਬਣਾਇਆ ਰਾਵਣ ਤੇ ਤੁਸੀਂ ਤੁਸੀਂ ਵੇਖ ਕੇ ਜਾਇਓ ਸ਼ਾਮਾਂ ਨੂੰ ਫੂਕਣਾ। ਰਾਵਣ ਰਾਵਣ ਵੇਖੋ ਤੁਸੀਂ ਹੁਣ ਰਾਵਣ ਵਿਚਾਰੇ ਨੂੰ।
ਮੈਂ ਨੀ ਕੋ ਕਹਿਣਾ, ਤੁਸੀਂ ਆਪ ਹੀ ਵੇਖੋ ਰਾਵਣ ਹੁਣ। ਥੋੜੇ ਜਿਹੇ ਵਿਚਾਰੇ ਦੀਆਂ ਲੱਤਾਂ ਮਾਰਤੀਆਂ ਵਾ। ਤੁਸੀਂ ਆਪ ਹੀ ਵੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਹੁਣ। ਆ ਜੇ ਰਾਵਣ, ਐਡਾ ਸੋਹਣਾ ਰਾਵਣ ਬਣਾਇਆ ਜੋ ਹੈ। ਮੈਂ ਤਾਂ ਆਖਿਆ ਜੋਗਾ ਬੈਠਾ ਪਹਿਲਾਂ। ਪਤਾ ਨੂੰ ਵਿਖਾਉਂਦੇ ਆ ਹੁਣ ਰਾਵਣ। ਮੁੰਡੇ ਨੇ ਰਾਵਣ ਦੇ ਵਿੱਚ ਪਟਾਕੇ ਪਾਏ ਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਉਹਦਾ ਮੂੰਹ ਮਾ ਸਹੀ ਕਰ ਥੋੜਾ ਜਿਹਾ। ਉਹ ਵਿਚਾਰੇ ਦਾ ਤੇ ਮੂੰਹ ਤੂੰ ਪਹਿਲਾਂ ਹੀ ਫਿੱਟਿਆ ਪਿਆ ਵਾ, ਕਿੱਦਾਂ ਵੇਖ ਹੈ।
ਚਿਕਨ ਚੁਕਨ ਖਾਂਦਾ ਵੇ।
ਚਿਕਨ ਨਹੀਂ ਯਾਰ, ਕੀ ਨਹੀਂ ਸੋਹਣਾ ਬਣਿਆ ਯਾਰ ਕੀ ਤੇ ਤੂੰ ਜ਼ਿਆਦਾ ਹੀ ਚਲਾਉਣਾ।
ਉਹ
ਮੈਨੂੰ ਤੇਰਾ ਰਾਵਣ ਵੇਖ ਕੇ ਨਾ ਜਿਆਦੀ ਭੱਜਾ ਹਾਸਾ ਆਉਂਦਾ ਈ। ਪਿਛਲੀ ਵਾਰੀ ਫਿਰ ਵੀ ਤੂੰ ਚੰਗਾ ਬਣਾਇਆ ਸੀ, ਐਤਕੀ ਤੇ ਵਿਚਾਰੇ ਨੂੰ ਤੋੜੇ ਦਾ ਪਜਾਮਾ ਪਾਤਾ ਈ।
ਆਵੇ ਟਿੱਕਾ ਲਾਇਆ ਇਹਨੇ ਸੋਨੇ ਦਾ।
ਐਨਕ ਊਣਕ ਨਹੀਂ ਹੈਗੀ ਟੁੱਟੀ ਜੀ, ਉਹ ਲਾ ਹਾਂ ਇਹਨੂੰ।
ਜਾ ਲਿਆ ਤੂੰ।
ਮੈਂ ਉਧਰੋਂ ਆਉਂਦੀ ਆ ਨਾ, ਮੈਨੂੰ ਲੱਗਾ ਜਿਆਦੀ ਜੋਗਾ ਬੈਠਾ ਪਰੇ ਮੂੰਹ ਕਰਕੇ ਵੀ ਗੁੱਸੇ ਗੁੱਸੇ ਫੋਨ ਤੇ ਲੱਗਾ ਵਾ। ਟੀ-ਸ਼ਰਟ ਤੋਂ ਤੇ ਇਦਾਂ ਹੀ ਲੱਗਾ ਸੀ, ਪਰ ਲੱਗ ਗਿਆ ਕਿਵੇਂ।
ਲੈ ਇੱਕ ਬੀੜੀ ਫੂਕੀ ਐ ਇਹਦੇ ਸਾਹਮਣੇ, ਇਹਦੇ ਮੂੰਹ 'ਚ ਬੀੜੀ ਪਾ ਕੇ ਫੂਕੀ ਐ ਇਹਨੇ।
ਰਾਵਣ ਨੂੰ ਅੱਗ ਲਾਤੀ ਐ ਇਹਨੇ। ਹੁਣ ਇਹਦਾ ਰਾਵਣ ਵੇਖ ਕਿੱਡੀ ਦੂਰ ਤੱਕ ਜਾਂਦਾ।
ਉਹ ਮਟਾ ਅੱਗ ਨੂੰ।
ਮੈਨੂੰ ਤਾਂ ਹਾਸਾ ਆਉਂਦਿਆ ਵਾ ਤੇਰੇ ਰਾਵਣ ਨੂੰ ਵੇਖ। ਕਿਉਂ ਅੱਗ ਨੂੰ ਕਿਉਂ ਬੁਝਾਉਣਾ ਹੁਣ?
ਚੱਲ ਲਾ ਅੱਗ ਫਿਰ। ਕਾਲਾ ਤੇਲ ਕਿਉਂ ਲਾਉਣਾ? ਤੇਰਾ ਉੱਧਰ ਕਰਾਂਗੇ ਹੁਣ। ਮੁੰਡਿਆ, ਮੁੰਡਾ ਨਾ ਬਹੁਤ ਸ਼ੈਤਾਨ ਆ।
ਐ ਨੀ ਚੱਲਣਾ ਤੇਰਾ ਰਾਵਣ ਰੂਵਣ।
ਨਹੀਂ ਚੱਲੂ, ਨਹੀਂ ਚੱਲੂ, ਨਹੀਂ ਚੱਲੂਗਾ।
ਚੱਲੂਗਾ, ਚੱਲੂਗਾ।
ਆ ਢਿੱਲੋਂ ਨਿੱਜਰ ਕੋਲੋਂ
ਜੈਲੋ ਵਾਲਾ।
ਆ ਸਾਡੀ ਭੂਈ ਜੀ ਨੂੰ ਬਾਲਣਾ ਨਹੀਂ ਆਉਂਦਾ ਪਿੱਛੇ ਰਾ।
ਕਮਰੇ ਵਿੱਚ ਬਾਹਰ
ਇੱਥੇ ਰਿਆ ਕਰਨਾ ਫਿਰ ਤੁਸੀਂ, ਇੱਥੇ ਰਿਆ ਕਰਨਾ ਫਿਰ ਤੁਸੀਂ। ਠੀਕ ਆ। ਇੱਥੇ ਕਿੰਨੇ ਰਿਆ ਕਰਨਾ?
ਮੈਂ
ਅੱਛਾ, ਤੇ ਇੱਧਰ ਤੇ ਇੱਧਰ।
ਇੱਧਰ ਹੀ, ਇੱਧਰ ਹੀ, ਇੱਧਰ।
ਠੀਕ ਹੈ।